ਸ਼੍ਰੀ ਅਨੰਦਪੁਰ ਸਾਹਿਬ ਤੋਂ aam aadmi party ਦੇ ਉਮੀਦਵਾਰ ਮਾਲਵਿੰਦਰ ਕੰਗ ਦੇ ਹੱਕ 'ਚ ਮੋਹਾਲੀ 'ਚ ਲਗਾਤਾਰ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ। ਇਹ ਚੋਣ ਪ੍ਰਚਾਰ ਵਿਧਾਇਕ ਕੁਲਵੰਤ ਸਿੰਘ ਦੀ ਅਗਵਾਈ 'ਚ ਕੀਤਾ ਜਾ ਰਿਹਾ ਹੈ। ਅੱਜ ਮੋਹਾਲੀ ਦੇ ਫੇਜ਼ 11 'ਚ aam aadmi party ਵੱਲੋਂ ਜਨ ਸਭਾ ਦਾ ਆਯੋਜਨ ਕੀਤਾ ਗਿਆ। ਇਸ ਸਭਾ 'ਚ ਪਹੁੰਚੇ ਹਲਕਾ ਵਿਧਾਇਕ ਕੁਲਵੰਤ ਸਿੰਘ ਨੇ ਆਖਿਆ ਕਿ aam aadmi party ਵੱਲੋਂ ਆਪਣੀ ਪੂਰੀਆਂ ਕੀਤੀਆਂ ਗਰੰਟੀਆਂ ਦੇ ਦਮ ਤੇ ਵੋਟਾਂ ਮੰਗੀਆਂ ਜਾ ਰਹੀਆਂ ਹਨ। ਉੱਥੇ ਹੀ ਲੋਕਾਂ ਨੂੰ ਸੰਵਿਧਾਨ ਬਚਾਉਣ ਦਾ ਹੋਕਾ ਵੀ ਦਿੱਤਾ ਜਾ ਰਿਹਾ ਹੈ। ਵਿਧਾਇਕ ਕੁਲਵੰਤ ਸਿੰਘ ਨੇ ਕਿਹਾ ਕਿ ਜੇਕਰ ਕੇਂਦਰ 'ਚ ਭਾਜਪਾ ਸਰਕਾਰ ਬਣ ਗਈ ਤਾਂ ਫਿਰ ਇਹ ਆਖਰੀ ਚੋਣਾਂ ਹੋਣਗੀਆਂ। ਇਸ ਤੋਂ ਬਾਅਦ ਤੁਹਾਨੂੰ ਆਪਣਾ ਨੁਮਾਇੰਦਾ ਚੁਣਨ ਦਾ ਹੱਕ ਨਹੀਂ ਮਿਲੇਗਾ।
ਦੇਖੋ, ਤੁਸੀਂ ਦੇਖਿਆ ਹੋਊਗਾ ਹਰ ਜਗ੍ਹਾ ਜਾਂਦੇ ਹਾਂ ਅਸੀਂ ਤੇ ਬਕਾਇਦਾ ਤੌਰ ਤੇ ਛੋਟੇ ਪਿੰਡ 'ਚ ਵੀ, ਵੱਡਿਆਂ ਪਿੰਡਾਂ 'ਚ ਵੀ ਵੱਡੇ ਇਕੱਠ ਹੋ ਰਹੇ ਆ। ਸਾਰੇ ਲੋਕ ਨੇ ਜਿਹੜੇ ਉਹ aam aadmi party ਦੀ ਕਾਰਗੁਜ਼ਾਰੀ ਤੋਂ ਖੁਸ਼ ਨੇ। ਸਾਰਿਆਂ ਨੂੰ ਪਤਾ ਵੀ ਜਿਹੜੀ ਪਾਰਟੀ ਆ, ਸਰਕਾਰ ਆ, ਉਹ ਲੋਕਾਂ ਲਈ ਕੰਮ ਕਰ ਰਹੀ ਆ, ਇਮਾਨਦਾਰੀ ਨਾਲ ਕੰਮ ਕਰ ਰਹੀ ਆ ਔਰ ਲੋਕਾਂ ਨਾਲ ਜੋ ਵਾਅਦੇ ਕੀਤੇ ਸੀ ਉਹ ਪੂਰੇ ਕਰ ਰਹੀ ਆ। ਇਸ ਕਰਕੇ ਲੋਕ ਖੁਸ਼ ਨੇ। ਤੁਸੀਂ ਦੇਖੋਗੇ ਵੀ ਆਉਣ ਵਾਲੀ 1 ਜੂਨ ਨੂੰ ਜਿਹੜੀਆਂ ਵੋਟਾਂ ਪੈਣਗੀਆਂ, ਉਹਦੇ ਤੇ ਵੱਧ ਤੋਂ ਵੱਧ ਵੋਟਾਂ ਜਿਹੜੀਆਂ ਉਹ aam aadmi party ਨਾਲ ਨਿਕਲਣਗੀਆਂ ਔਰ ਸਾਡਾ ਕੈਂਡੀਡੇਟ ਮਾਲਵਿੰਦਰ ਸਿੰਘ ਕੰਗ ਆ ਜਿਹੜਾ ਉਹ ਸਭ ਤੋਂ ਵੱਧ ਫਰਕ ਦੇ ਨਾਲ ਇੱਥੋਂ ਜਿੱਤੂ।
11 ਇਹਦੇ 11 ਫੇਜ਼ ਦੇ ਵਿੱਚ ਕਿਹੜੀ ਪ੍ਰਾਪਤੀ aam aadmi party ਜਿਹਦੇ ਪਿੱਛੇ ਤੁਸੀਂ ਜਿਹੜੀਆਂ ਵੋਟਾਂ ਲੱਗਦਾ ਵੀ ਤੁਹਾਨੂੰ ਇੱਥੋਂ ਵੋਟਾਂ ਵੱਧ ਪੈਣਗੀਆਂ?
ਦੇਖੋ, 11 ਫੇਜ਼ ਦੇ ਵਿੱਚ ਸਭ ਤੋਂ ਵੱਡੀ ਪ੍ਰੋਬਲਮ ਸੀ ਪਾਣੀ ਆ ਜਾਂਦਾ ਸੀ ਤੇ ਤੁਸੀਂ ਦੇਖਿਆ ਵੀ ਪਾਣੀ ਦਾ ਪ੍ਰਬੰਧ ਕਰ ਦਿੱਤਾ ਗਿਆ ਟੈਂਪਰੇਰੀ ਤੌਰ ਤੇ, ਪਰਮਾਨੈਂਟ ਤੌਰ ਤੇ ਪਾਈਪ ਪਾਣੀ ਸ਼ੁਰੂ ਹੋ ਗਈ ਆ 2.5-3 ਕਰੋੜ ਰੁਪਏ ਦੀ ਲਾਗਤ ਦੇ ਨਾਲ। ਅਗਲੇ ਸਾਲ ਤੱਕ ਜਿਹੜਾ ਉਹ ਵੀ ਪਾਈਪ ਪੈ ਜਾਊਗਾ, ਪਰਮਾਨੈਂਟ ਹੋ ਜਾਊਗਾ। ਲੇਕਿਨ ਜਿਹੜਾ ਟੈਂਪਰੇਰੀ ਕੀਤਾ ਉਹਦੇ ਨਾਲ ਪਾਣੀ ਦੀ ਸਮੱਸਿਆ ਜਿਹੜੀ ਉਹ ਕੰਪਲੀਟ ਤੌਰ ਤੇ ਖਤਮ ਹੋ ਜਾਊਗੀ। ਕੋਈ ਵੀ ਕਿਸੇ ਦਾ ਨੁਕਸਾਨ ਆ ਉਹ ਜਿਹੜਾ ਭਾਵੇਂ ਜਿੰਨੀ ਮਰਜ਼ੀ ਬਰਸਾਤ ਹੋਵੇ ਉਹ ਬਿਲਕੁਲ ਨਹੀਂ।
ਮੁਹੱਲਾ ਕਲੀਨਿਕ ਦੀ ਇੱਥੇ ਜ਼ਰੂਰਤ ਸੀਗੀ, ਇਸ ਨੂੰ ਲੱਗਦਾ ਸਭ ਤੋਂ ਪਹਿਲਾਂ ਇੱਥੇ ਬਣਾਇਆ ਗਿਆ।
ਸਭ ਤੋਂ ਪਹਿਲਾਂ ਮੁਹੱਲਾ ਕਲੀਨਿਕ ਇੱਥੇ ਬਣਿਆ। 11 ਫੇਜ਼ ਦੇ ਵਿੱਚ ਸਭ ਤੋਂ ਵੱਧ ਵੋਟਾਂ ਪਈਆਂ, ਸਾਨੂੰ ਵੱਡੇ ਫਰਕ ਨਾਲ ਜਿਤਾਇਆ ਤੇ ਮੈਂ ਸੁਜੈਸਟ ਕੀਤਾ ਵੀ ਸਭ ਤੋਂ ਪਹਿਲਾਂ ਜਿਹੜਾ ਮੁਹੱਲਾ ਕਲੀਨਿਕ ਆ ਉਹ ਪੰਜ ਫੇਜ਼ ਤੇ 11 ਫੇਜ਼ ਵਿੱਚ ਖੋਲ੍ਹਿਆ ਜਾਵੇ ਤੇ 11 ਫੇਜ਼ ਦੇ ਵਿੱਚ ਮੁਹੱਲਾ ਕਲੀਨਿਕ ਚੱਲ ਰਿਹਾ। ਸਾਰੇ ਇਸ ਨੂੰ ਸੈਟੀਸਫਾਈਡ ਨੇ ਵੀ ਸਾਨੂੰ ਦਵਾਈ ਤੇ ਜਿਹੜੇ ਟੈਸਟ ਨੇ ਸਾਡੇ ਫ੍ਰੀ ਉੱਥੇ ਹੋ ਰਹੇ।
ਇੱਕ ਵੱਡੀ ਸਮੱਸਿਆ ਜਿਹੜੀ ਇੱਥੇ ਰਹਿ ਗਈ ਆ ਉਹ ਨੀਡ ਬੇਸਡ ਪਾਲਿਸੀ ਦੀ ਆ। ਤੁਹਾਡੇ ਕੋਲ ਵੀ ਮਾਮਲਾ ਆਇਆ ਤੁਸੀਂ?
ਨੀਡ ਬੇਸ ਪਾਲਿਸੀ ਬੜੀ ਦੇਰ ਤੋਂ ਚੱਲ ਰਹੀ ਹੈ।
ਹੂੰ ਜੀ ਜੀ।
ਇੱਕ ਵਾਰੀ ਬਣੀ ਵੀ ਸੀ ਵੈਸੇ, ਕਿਸੇ ਕਾਰਨਾਂ ਕਰਕੇ ਪੈਸੇ ਜਮ੍ਹਾਂ ਨਹੀਂ ਕਰਾ ਸਕੇ ਹੈਗੇ ਤੇ ਉਦੋਂ ਉਹ ਖਤਮ ਹੋ ਗਈ। ਤੇ ਮੇਰੀ ਕੋਸ਼ਿਸ਼ ਆ ਵੀ ਮੈਂ ਸਾਲ 6 ਮਹੀਨੇ ਵਿੱਚ ਇਹਨੂੰ ਦੁਬਾਰਾ ਇੱਕ ਵਾਰੀ ਬਣਵਾ ਕੇ ਲੋਕਾਂ ਦੇ ਜਿਹੜੇ ਘਰ ਬਣਾਏ ਨੇ ਉਹ ਰੈਗੂਲਰਾਈਜ਼ ਕਰ ਦਿੱਤਾ ਜਾਵੇ ਤਾਂ ਕਿ ਲੋਕਾਂ ਦੀ ਕਿਸੇ ਕਿਸਮ ਦਾ ਮਨ 'ਤੇ ਬੋਝ ਆ ਜਿਹੜਾ ਉਹ ਉਤਰ ਜਾਵੇ।